ਸਾਨੂੰ ਹੁਕਮ ਹੈ ਤਾਂ ਹੀ ਲੜਾਈ ਹੈ ਫੇਰ ਫੇਰ ਅਸੀਂ ਤਾਂ ਕਹਿਣ ਲੱਗੇ ਵੀ ਮਚਾਓ ਸਮਾਂ ਅਸੀਂ ਇਹ ਕਹਿਣ ਲੱਗੇ ਵੀ ਮਚਾ ਦਿਓ।
ਨਹੀਂ ਹੁਕਮ ਤੁਸੀਂ ਵੀ ਸਾਡੇ ਅਸੀਂ ਵੀ ਤੁਹਾਡੇ ਦੇ- ਠੇਕੇ ਦੇ ਬਾਣ ਨੇ ਲੋਕਾਂ ਕੋਲ ਇਹ ਕਿਸੇ ਕਿਸਾਨ ਕਿੰਨਾ ਗਰੀਬ ਹੋ ਕੋਈ ਪਤਾ ਕੋਈ ਦੁਖੀ ਆ
ਉਹ 4 ਵਜੇ ਤੋਂ ਬਾਅਦ ਚਲਾ ਸਕਦੇ ਆ
ਅਫਸਰਾਂ ਦੇ ਹੁਕਮ ਨੇ।
ਹੈਂ
ਬਾਈ।
ਹੋਰ ਦੱਸੋ।
4 ਵਜੇ ਤੱਕ ਬਾਅਦ ਲਾ ਲਓ
ਨਹੀਂ ਵੀਰੇ ਤੁਹਾਡਾ ਕੰਮ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। Punjab ਦੇ ਇੱਕ ਪਿੰਡ ਦੀ ਅਜੀਬ ਘਟਨਾ ਸਾਹਮਣੇ ਆਈ ਹੈ, ਜਿੱਥੇ ਪਰਾਲੀ ਨੂੰ ਪੁਲਿਸ ਵਾਲਿਆਂ ਦੇ ਵੱਲੋਂ ਅੱਗ ਲਾ ਦਿੱਤੀ ਜਾਂਦੀ ਹੈ। ਇਹ ਦਾਅਵਾ ਕਿਸਾਨ ਨੇ ਕੀਤਾ ਹੈ ਜਿਸ ਦਾ ਖੇਤ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਕਿਸਾਨ ਪਰਾਲੀਆਂ ਨੂੰ ਅੱਗ ਲਾਉਂਦੇ ਨੇ ਤੇ ਪੁਲਿਸ ਕਾਰਵਾਈ ਕਰਨ ਦੇ ਲਈ ਆਉਂਦੀ ਹੈ, ਪਰ ਇੱਥੇ ਘਟਨਾ ਉਲਟੀ ਹੋ ਗਈ। ਇੱਥੇ ਕਿਸਾਨ ਦੇ ਖੇਤ ਦੇ ਵਿੱਚ ਪੁਲਿਸ ਵਾਲੇ ਖੁਦ ਪਰਾਲੀ ਨੂੰ ਅੱਗ ਲਾ ਰਹੇ ਸਨ। ਹੋ ਸਕਦਾ ਸੀ ਕਿ ਉਸ ਦੇ ਉੱਪਰ ਕੋਈ ਝੂਠਾ ਮੂਠਾ ਕੇਸ ਪਾਉਣਾ ਹੋਵੇ ਪਰਾਲੀ ਨੂੰ ਅੱਗ ਲਾਉਣ ਦਾ, ਪਰ ਜਦੋਂ ਕਿਸਾਨ ਆ ਕੇ ਉਹਨਾਂ ਦੀ ਵੀਡੀਓ ਬਣਾਉਣ ਲੱਗ ਗਿਆ ਤਾਂ ਅੱਗੋਂ ਪੁਲਿਸ ਵਾਲਿਆਂ ਨੇ ਦੇਖੋ ਤੁਸੀਂ ਕੀ ਕਿਹਾ। ਪੁਲਿਸ ਵਾਲੇ ਕਹਿਣ ਲੱਗੇ ਕਿ ਸਾਨੂੰ ਉੱਪਰੋਂ ਹੁਕਮ ਹੈ, ਇਸ ਕਰਕੇ ਅਸੀਂ ਅੱਗ ਲਾਈ ਹੈ, ਤੁਸੀਂ ਪਰਾਲੀ ਨੂੰ ਸਾੜ ਦਿਓ, ਇਹ ਸਾਨੂੰ ਉੱਪਰੋਂ ਹੁਕਮ ਹੋਏ ਨੇ। ਕੀ ਇਹ ਗੱਲ ਸਹੀ ਹੈ ਕਿ ਉੱਪਰੋਂ Punjab ਸਰਕਾਰ ਦੇ ਜਿਹੜੇ ਕਾਨੂੰਨ ਹਨ ਉਹ ਬਦਲ ਚੁੱਕੇ ਨੇ? ਜੇਕਰ ਹਾਂ ਤਾਂ ਜਿਹੜੇ ਲੋਕ ਪਰਾਲੀ ਨੂੰ ਅੱਗਾਂ ਲਾਉਂਦੇ ਨੇ ਉਹਨਾਂ ਤੇ ਕਾਰਵਾਈ ਕਿਉਂ ਹੁੰਦੀ ਹੈ? ਕੀ ਕਹਿਣਾ ਚਾਹੋਗੇ ਤੁਸੀਂ ਇਸ ਸਾਰੀ ਘਟਨਾ ਦੇ ਉੱਪਰ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੇ, ਔਰ ਨਾਲ ਹੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰੋ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਹਰ ਥਾਂ ਤੇ ਜੱਟ ਗਲਤ ਨਹੀਂ ਹੁੰਦਾ ਜਾਂ ਫਿਰ ਕਿਸਾਨ ਗਲਤ ਨਹੀਂ ਹੁੰਦਾ। ਕਈ ਵਾਰ ਅਜਿਹੀਆਂ ਘਟਨਾਵਾਂ ਵੀ ਹੋ ਜਾਂਦੀਆਂ ਨੇ ਜਿਨ੍ਹਾਂ ਦੇ ਵਿੱਚ ਕਿਸਾਨ ਦਾ ਕੋਈ ਮਸਲਾ ਹੀ ਨਹੀਂ ਹੁੰਦਾ।
ਇਹ ਕੋਈ ਗੱਲ ਹੈ ਕਿ ਮੈਂ ਉੱਪਰ ਮੇਰਾ ਤਾਂ ਗੁਰੂ
ਉਹ ਪਹਿਲਾਂ ਅੱਗ ਲੱਗ ਰਹੀ ਹੈ।
ਲੈ ਦੀ ਬਣਾ ਕੇ ਵੀਡੀਓ ਕਰ ਲਈ
ਨਹੀਂ ਸਰ, ਤੁਸੀਂ ਘੱਟੋ ਘੱਟ ਆਪ ਤਾਂ ਉਹ ਕਰ ਲਓ।
ਸਾਨੂੰ ਸਾਨੂੰ ਹੁਕਮ ਹੈ ਤਾਂ ਹੀ ਲੜਾਈ ਹੈ ਫੇਰ ਫੇਰ ਅਸੀਂ ਤਾਂ ਕਹਿਣ ਲੱਗੇ ਵੀ ਮਚਾਓ ਸਮਾਂ ਅਸੀਂ ਇਹ ਕਹਿਣ ਲੱਗੇ ਵੀ ਮਚਾ ਦਿਓ।
ਨਹੀਂ ਹੁਕਮ ਤੁਸੀਂ ਵੀ ਸਾਡੇ ਅਸੀਂ ਵੀ ਤੁਹਾਡੇ ਦੇ- ਠੇਕੇ ਦੇ ਬਾਣ ਨੇ ਲੋਕਾਂ ਕੋਲ ਇਹ ਕਿਸੇ ਕਿਸਾਨ ਕਿੰਨਾ ਗਰੀਬ ਹੋ ਕੋਈ ਪਤਾ ਕੋਈ ਦੁਖੀ ਆ
ਉਹ 4 ਵਜੇ ਤੋਂ ਬਾਅਦ ਚਲਾ ਸਕਦੇ ਆ ਬਾਈ।
ਅਫਸਰਾਂ ਦੇ ਹੁਕਮ ਨੇ। ਹੋਰ ਦੱਸੋ।
4 ਵਜੇ ਤੱਕ ਬਾਅਦ ਲਾ ਲਓ
ਨਹੀਂ ਵੀਰੇ ਤੁਹਾਡਾ ਕੰਮ ਸੀ ਤੁਸੀਂ ਅੱਗ ਬੁਝਾਉਣੀ ਤੁਸੀਂ ਆਪ ਸੀਖ ਲਾ ਕੇ ਤੇ ਆਪ ਵੀਡੀਓ ਬਣਾਉਣਾ ਮੇਰੇ ਉੱਥੇ ਅੱਗ ਬੁਝਾਉਣ ਲਾਉਣ ਲੱਗੇ
ਮੈਂ ਇਹ ਕੀ ਗੱਲ ਵੀ ਅੱਗ ਤੁਸੀਂ ਲਾਉਣੀ ਆਪ ਤੀਲੀ ਕਰੋ ਸਹੀ ਹੈ ਸਾਨੂੰ ਤਾਂ ਸਬੂਤ ਦਿਓ
ਨਹੀਂ ਤੂੰ ਆ ਵੀਡੀਓ ਕਾਹਤੋਂ ਬਣਾਉਣਾ ਫਿਰ
ਤੇ।
ਕੋਈ ਨਾ ਬਈ ਤਾਂ ਬਣਾ ਸਕਦਾ ਦੇਖੋ।
ਫੇਰ
ਨਹੀਂ ਨਹੀਂ ਸਰਪੰਚ ਸਾਹਿਬ।
ਨਹੀਂ ਤੁਸੀਂ ਬਾਈ ਪ- ਪਹਿਲਾਂ
ਨਹੀਂ
4 ਵਜੇ ਤੋਂ ਬਾਅਦ ਤੁਸੀਂ ਕਹਿ ਰਹੇ
ਹਾਂ
ਤੁਸੀਂ ਤੁਸੀਂ ਮੌਕੇ ਤੇ
ਹੋ
ਆ ਲੱਗ ਲੱਖ ਲੱਖ ਕੈਮਰੇ ਕੈਮਰੇ ਲੱਖ ਰੱਖ ਲੱਖ ਲੱਖ ਇਹ ਕੀ
ਮਾਰ ਹੋਗੇ ਇੱਥੇ ਇੱਕ ਪ੍ਰਸ਼ਾਸਨ ਮਾਹਰ ਨੂੰ ਰੱਖੀ ਲੋਕਾਂ
ਹਾਂ ਫਿਰ ਅਸੀਂ ਲੈ
ਬਣੀ ਜਾਂਦੀ ਹੈ
ਦੀ ਪਬਲਿਕ ਰੱਖ ਵਾਸਤੇ ਰੱਖੇ ਹੋ ਤੁਸੀਂ
ਇਹ ਤੁਹਾਨੂੰ ਅਸੀਂ ਆਖਿਆ ਵੀ ਅੱਗ ਲਾ ਦਿਓ।
ਕਿਉਂ ਲਾ ਦਿਆ ਕਿ ਤੂੰ ਆ ਕੇ ਤੂੰ ਤੀਲੀ ਆਪ ਸੇ ਉੱਥੇ ਸਾਹਮਣੇ ਬੈਠਾ ਖੇਤ ਮੈਂ।
ਮੈਂ ਕਿਹਾ ਕਿਉਂ ਲਾਦੀ ਹੈ? ਓਏ ਅਫਸਰਾਂ ਨੇ ਕਿਹਾ ਹੀ ਗੱਲਾਂ ਐਸ ਨਾਲ ਗੱਲ ਕਰ
ਸਾਡੇ ਸਾਹਮਣੇ ਆਉਂਦੇ ਤੁਸੀਂ ਸੀਖ ਸਾ ਕੇ ਆਪ ਅੱਗ ਲਾ ਕੇ ਵੀਡੀਓ ਬਣਾਉਣਾ ਮਾਰੇ ਤੁਸੀਂ ਇੱਥੇ ਆ ਕੇ।
ਆਏ ਆਈ ਦਿਖਾ ਦੋ
ਤੂੰ ਐਸ ਨਾਲ ਗੱਲ ਕਰ ਐਸ ਨਾਲ
ਹੈ
ਉਹ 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 ਦਿਖਾ ਦੋ, ਮੈਂ ਕਿਉਂ ਕਰਾਂਗਾ ਲਾ ਉਹ ਦਿਖਾ ਦੋ ਉਹ ਦਿਖਾ ਦੋ।
ਗੱਲ ਕਰ ਫਿਰ ਮੈਂ ਇਹ ਕਹੀ ਜਾਂਦਾ ਮਚਾਣੀ ਨਹੀਂ।
ਮਚਾਣੀ ਨਹੀਂ ਫਿਰ ਭਜਾ ਦੋ
ਫਿਰ ਐਸ ਨਾਲ ਗੱਲ ਕਰ ਲਓ
ਨਹੀਂ ਪਰ ਆ ਕੀ ਬਣਿਆ ਕਿ ਕਿਸੇ ਕਿਸਾਨ ਦੇ ਹੋ ਤੁਸੀਂ ਜੇ ਕੋਈ ਕਿਸਾਨ ਮਰ ਗਿਆ ਕੋਈ ਜ਼ਿੰਮੇਵਾਰ ਤੁਸੀਂ?
ਫਿਰ ਭਜਾ ਦੋ ਯਾਰ ਜੇ ਨਹੀਂ ਮਚਾਣੀ ਤੁਸੀਂ ਗੱਲ
ਕੌਣ?
ਜੇ ਕੋਈ ਕਿਸਾਨ ਦੁਖੀ ਹੋ ਗਿਆ ਮਰ ਗਿਆ।
ਜਿਹੜੇ ਅੱਗਾਂ ਲਾਉਂਦੇ ਨੇ ਉਹ ਜ਼ਿੰਮੇਵਾਰ ਨੇ ਜਿਹੜੇ ਅੱਗਾਂ ਲਾਉਂਦੇ ਨੇ ਅੱਗਾਂ ਉਹ ਜ਼ਿੰਮੇਵਾਰ ਨੇ।
ਮੈਂ ਵੀਰੇ ਤੋਂ ਤੁਹਾਨੂੰ ਸ਼ਰਮ ਦੇਖਣ ਲੱਗਾ, ਤੁਸੀਂ ਆ ਕੇ ਆਪ ਸੀਖ ਸਾ ਡੱਬੀ ਤੁਹਾਡੀ ਜੇਬ ਚ ਹੋਣੀ।
ਮੈਂ ਦੇਖੋ ਭਰਾ ਤੁਹਾਡੇ ਨਾਲ ਦੇਖੋ ਮੇਰਾ ਮੇਰਾ ਹੋਵੇਗਾ ਦੇਖੋ ਮੈਂ ਨਾ ਉਹ ਕਰੋ ਨਹੀਂ ਸਰਪੰਚ ਨਹੀਂ ਭਰਾ ਧੱਕਾ ਨਾ ਕਰੋ ਨਾ ਹੁਣ ਮੇਰੇ ਭਾਈ ਮੇਰਾ ਹੈ ਖੁਦਾ ਖੁਦ ਮੇਰਾ ਬਾਣਾ, ਮੈਂ ਕੀ ਕਰਾਉਣਾ, ਮੈਨੂੰ ਫਸਾਉਂਗਾ ਠੇਕੇ ਦੇ ਬਾਣਾ ਮੇਰੇ ਕੋਲੇ।
ਫੇਰ ਤੂੰ ਸਰਪੰਚ ਹੈ, ਤੂੰ ਇਹ ਗੱਲਾਂ ਕਰਨ ਲੱਗਿਆ ਕੋਈ ਫਾਇਦਾ ਹੋ ਤੇਰਾ ਧੱਕਾ ਕੀ ਆ, ਅਸੀਂ ਤਾਂ ਕਹਿਣ ਲੱਗੇ ਵੀ ਮਚਾ ਦੋ ਭਰਾ। ਨਹੀਂ ਨਹੀਂ, ਫਿਰ ਤੈਨੂੰ ਤਾਂ ਹੀ ਆਖੀ ਵੀ ਮਚਾ ਦੇ ਮਚਾਵੇਂਗਾ ਤੂੰ।
ਪਹਿਲਾਂ ਭੈਣ ਚੋਦੀ ਜੀਰੀ ਮਰ ਮਾਰ ਮਾਰ ਦੂ ਤੈਨੂੰ
ਨਹੀਂ ਨਹੀਂ ਤੂੰ ਆ ਦੱਸ ਵੀ ਮਚਾਉਂਦਾ ਨਹੀਂ ਹਾਂ।
ਉਹ ਹੁਣ ਉਰੇ ਨੁਕਸਾਨ ਤਾਂ ਨਹੀਂ ਹੁੰਦਾ ਕੋਈ, ਜੀਰੀ ਵੱਡੀ ਹੋਈ ਹੈ ਬਾਈ।
ਤੂੰ ਕੋਈ ਸੜਕ ਤੇ ਨਹੀਂ ਕੋਈ ਅੱਗ ਉਧਰ ਜਾ ਕੇ ਪੈ ਗਿਆ ਥੋੜੀ।